ਦੇਖੋ, ਰਾਜੋਆਣਾ ਸਾਹਿਬ ਜੀ ਦੇਖੀਏ, ਆਪਣੇ ਜਿੰਨੀ ਉਹਨਾਂ ਦੀ ਸਜ਼ਾ ਬਣਦੀ ਸੀ, ਉਹ ਤੋਂ ਵੱਧ ਭੁਗਤ ਲਈ। ਔਰ ਉਹਨਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਮੈਨੂੰ ਜੇ ਫਾਂਸੀ ਲਾਉਣੀ, ਫਾਂਸੀ ਲਾ ਦਿਓ। ਪਰ ਅੱਜ ਕਿੰਨੇ ਸਾਲ ਹੋ ਗਏ, ਉਹਦੀ ਸਜ਼ਾ ਤੋਂ ਵੱਧ ਉਹਨੇ ਭੁਗਤ ਲਿਆ। ਸੋ ਅੱਜ ਸਰਕਾਰ ਦੀ ਡਿਊਟੀ ਬਣਦੀ ਹੈ, ਇਹ ਫਰਜ਼ ਬਣਦਾ ਹੈ ਕਿ ਉਹ ਇਹ ਨਾ ਕੰਮ ਕਰਨ ਕਿ ਪੰਜਾਬ ਦੇ ਵਿੱਚ ਹੋਰ ਕਾਨੂੰਨ ਹੈ, ਪੰਜਾਬ ਤੋਂ ਬਾਹਰ ਹੋਰ ਕਾਨੂੰਨ ਹੈ। ਅੱਜ ਇਹ ਕੰਮ ਕਰ ਰਹੇ ਨੇ, ਕਿੱਥੇ ਤਾਂ ਉਹ ਕਿੱਡੇ ਕਿੱਡੇ ਗੁਨਾਹਾਂ ਵਾਲੇ, ਰੇਪ ਵਾਲੇ, ਕਤਲਾਂ ਵਾਲੇ ਵੀ ਉਹਨਾਂ ਨੇ ਸਭ ਟਾਈਮ ਤੋਂ ਪਹਿਲਾਂ ਹੀ ਛੱਡਤੇ। ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਪਰਮਾਤਮਾ ਨੂੰ ਮੰਨਣ ਆਏ ਨੇ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ, ਜਜ਼ਬਾਤੀ ਹੋ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ, ਪਰ ਉਹ ਸਜ਼ਾ ਵੀ ਪੂਰੀ ਹੋ ਗਈ ਤੇ ਟਾਈਮ ਵੀ ਪੂਰਾ ਹੋ ਗਿਆ ਤੇ ਫਾਂਸੀ ਨੂੰ ਵੀ ਹੁਣ ਕਿੰਨਾ ਚਿਰ ਹੋ ਗਿਆ ਔਰ ਫਿਰ ਵੀ ਅੱਜ ਉਹ ਤਿਲਕ ਰਹੇ ਨੇ। ਸੋ ਮੈਂ ਬੇਨਤੀ ਕਰਦਾ ਕਿ ਸਾਨੂੰ ਦੋ ਕਾਨੂੰਨ ਨਹੀਂ ਰੱਖਣੇ ਚਾਹੀਦੇ, ਆਪਣੇ ਦੇਸ਼ ਦੇ ਲਈ, ਆਪਣੇ ਲੋਕਾਂ ਦੇ ਲਈ ਇੱਕੋ ਕਾਨੂੰਨ ਚਾਹੀਦਾ।
ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ, ਕਿਸ ਤਰ੍ਹਾਂ ਅਕਾਲੀ ਦਲ ਸੁਧਾਰ ਲਹਿਰ ਵੱਖਰਾ ਲੜੂ ਜਾਂ ਅਕਾਲੀ ਦਲ ਵੱਖਰਾ ਲੜੂ, ਕਿਸ ਤਰ੍ਹਾਂ ਇੱਕ ਮੰਚ ਤੇ ਇਕੱਠੇ ਚੋਣਾਂ ਲੜੂ?
ਇਹ ਇੱਕ ਟਾਈਮ ਆ ਕੇ ਦੱਸੂਗਾ, ਟਾਈਮ ਦੇਖਾਂਗੇ। ਗੁਰੂ ਨੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ, ਸਾਰੇ ਇਕੱਠੇ ਹੋਣਗੇ।